ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਪਿਆਰੀ ਸੰਗਤ ਜੀ, ਜਿੰਨਾ ਵੀ ਆਪਾਂ ਵਾਹਿਗੁਰੂ ਦੇ ਨੇੜੇ ਜੁੜੇ ਰਹਾਂਗੇ, ਗੁਰਬਾਣੀ ਦੇ ਨਾਲ ਜੁੜੇ ਰਹਾਂਗੇ, ਸ਼ਬਦ ਦੇ ਨਾਲ ਜੁੜੇ ਰਹਾਂਗੇ, ਉਤਨਾ ਹੀ ਸਾਡੀ ਜ਼ਿੰਦਗੀ ਵਿੱਚ ਸੁੱਖ ਆਉਣਾ ਹੈ। ਕਿਉਂਕਿ ਤੁਸੀਂ ਸੁਣਿਆ ਵੀ ਹੋਵੇਗਾ, ਦੇਖਿਆ ਵੀ ਹੋਵੇਗਾ, ਆਖਰ ਨੂੰ ਤੁਸੀਂ ਇਸ ਨਿਸ਼ਾਨੇ 'ਤੇ ਪਹੁੰਚਦੇ ਹੋ ਕਿ ਸਭ ਕੁਛ ਪਰਮਾਤਮਾ ਦਾ ਨਾਮ ਹੀ ਹੈ। ਜਿਨ੍ਹਾਂ ਨੇ ਸਾਰੀ ਉਮਰ ਭੋਗ ਬਿਲਾਸਾਂ ਦੇ ਵਿੱਚ, ਦੁਨੀਆਂਦਾਰੀ ਦੇ ਰਸਾਂ ਵਿੱਚ ਲੰਘਾ ਲਈ ਹੈ, ਉਹਨਾਂ ਕੋਲੇ ਬਹੁਤ ਅਮੀਰੀ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ ਪਿਆਰਿਓ। ਪਰ ਜਦੋਂ ਆਖਰੀ ਸਮੇਂ, ਜਦੋਂ ਬੈੱਡ 'ਤੇ ਆਖਰੀ ਸਮੇਂ ਪਏ ਹੁੰਦੇ ਨੇ, ਜਦੋਂ ਉਹਨਾਂ ਦਾ ਦੇਖਭਾਲ ਪਰਿਵਾਰ ਕਰ ਰਿਹਾ ਹੁੰਦਾ, 2-2 ਘੰਟਿਆਂ ਬਾਅਦ ਦਵਾਈਆਂ ਦੇਣੀਆਂ ਨੇ, 4-4 ਘੰਟਿਆਂ ਬਾਅਦ ਦਵਾਈਆਂ ਦੇਣੀਆਂ ਨੇ, ਹਫ਼ਤੇ ਬਾਅਦ ਉਹਨਾਂ ਦਾ ਖੂਨ ਬਦਲਾਇਆ ਜਾਂਦਾ, ਮਹੀਨੇ ਬਾਅਦ ਬਦਲਾਇਆ ਜਾਂਦਾ, ਕਿਸੇ ਦਾ ਸਾਲ ਬਾਅਦ ਬਦਲਾਇਆ ਜਾਂਦਾ। ਜਦੋਂ ਆਖਰੀ ਸਮੇਂ 'ਤੇ ਬੰਦਾ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਪਹੁੰਚਦਾ ਹੈ ਨਾ, ਬਿਮਾਰੀਆਂ ਨਾਲ ਲੜਦਾ ਲੜਦਾ, ਅਤੇ ਵੈਸੇ ਆਰਥਿਕ ਤੌਰ 'ਤੇ ਉਹ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ, ਅਮੀਰੀ ਉਹਨਾਂ ਦੇ ਗੋਡੇ ਘੁੱਟਦੀ ਹੁੰਦੀ ਹੈ, ਇੰਨਾ ਜ਼ਿਆਦਾ ਪੈਸਾ ਹੁੰਦਾ। ਪਰ ਜਦੋਂ ਬੈੱਡ 'ਤੇ ਡਿੱਗਿਆ ਹੁੰਦਾ, ਉਹਨੂੰ ਪੁੱਛ ਕੇ ਦੇਖੋ ਵੀ ਜ਼ਿੰਦਗੀ ਦਾ ਕਿੰਨਾ ਕੁ ਨਜ਼ਾਰਾ ਲਿੱਤਾ, ਉਹ ਕਹਿ ਦੂਗਾ ਕੁਛ ਨਹੀਂ ਜ਼ਿੰਦਗੀ ਦੇ ਵਿੱਚ। ਨਿਚੋੜ ਕੱਢ ਕੇ ਕਹਿੰਦਾ ਕਿ ਕੁਛ ਨਹੀਂ ਜ਼ਿੰਦਗੀ ਦੇ ਵਿੱਚ, ਜਦੋਂ ਜੋ ਕੁਛ ਕਰਨ ਆਏ ਸੀ ਉਹ ਕੀਤਾ ਨਹੀਂ। ਉਹ ਕਹਿੰਦਾ ਵਾਹਿਗੁਰੂ ਦਾ ਨਾਮ ਹੀ ਸਭ ਕੁਛ ਹੈ। ਬੰਦਾ ਜਦੋਂ ਆਪਦਾ ਹੰਕਾਰ ਛੱਡ ਦਿੰਦਾ, ਆਪਦੇ ਆਪ ਨੂੰ ਤਿਆਗ ਦਿੰਦਾ, ਉਹਨੂੰ ਫਿਰ ਅੱਖਾਂ ਫੁੱਟਣ ਤੋਂ ਬਾਅਦ ਜੇ ਫੁੱਲਾਂ ਦੀ ਕਦਰ ਕੀਤੀ ਸੋ ਨਾ ਕੀਤੀ, ਕਿਉਂਕਿ ਅੱਖਾਂ ਹੈ ਨਹੀਂ, ਫੁੱਲਾਂ ਦੇ ਰੰਗ ਬੰਦੇ ਨੂੰ ਕੀ ਚੰਗੇ ਲੱਗਦੇ ਨੇ। ਉਹੀ ਜਦੋਂ ਜ਼ਿੰਦਗੀ ਲੰਘ ਜਾਂਦੀ ਹੈ ਪਿਆਰਿਓ, ਉਦੋਂ ਵਾਹਿਗੁਰੂ ਦਾ ਨਾਮ ਹੈ ਜਿਹੜਾ, ਉਦੋਂ ਕਿੰਨਾ ਕੁ ਰਸ ਬਣਦਾ ਹੈ। ਪਿਛਲੇ ਜਿਹੜੇ ਸੰਸਕਾਰ ਬਣਨੇ ਹੁੰਦੇ ਨੇ ਹੰਕਾਰ ਵਾਲੇ, ਈਰਖਾ ਵਾਲੇ, ਉਹ ਸਾਡੇ ਅੰਦਰੋਂ ਨਿਕਲਦੇ ਨਹੀਂ ਹੈਗੇ। ਪਰ ਮੇਰੇ ਕਹਿਣ ਦਾ ਭਾਵ ਗੁਰਮੁਖ ਪਿਆਰਿਓ, ਆਖਰ ਨੂੰ ਬੰਦੇ ਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਹੀ ਸਿਰ ਝੁਕਾਉਣਾ ਪੈਂਦਾ ਕਿ ਪਰਮਾਤਮਾ, ਮੈਂ ਆਪ ਦਾ ਨਾਮ ਨਹੀਂ ਜਪਿਆ, ਮੈਂ ਆਪ ਦੀ ਸ਼ਬਦ ਦਾ ਰਸ ਨਹੀਂ ਲੈ ਸਕਿਆ, ਕਿਰਪਾ ਕਰਕੇ ਮੈਨੂੰ ਇਹ ਮੇਰੇ ਅੰਦਰ ਜਿਹੜਾ ਡਰ ਬਣਿਆ, ਜਮਦੂਤਾਂ ਦਾ ਡਰ ਬਣਿਆ, ਮੌਤ ਦਾ ਡਰ ਬਣਿਆ, ਪਰਿਵਾਰ ਨੂੰ ਮੈਂ ਹਾਏ ਛੱਡ ਕੇ ਜਾਵਾਂਗਾ, ਹਾਏ ਪਰਿਵਾਰ ਨੂੰ ਛੱਡ ਕੇ ਜਾਵਾਂਗਾ, ਮੇਰੇ ਸੋਹਣੇ ਪੋਤੇ ਪੋਤਰੀਆਂ, ਮੇਰੇ ਧੀ ਪੁੱਤ ਮੈਂ ਛੱਡ ਕੇ ਜਾਵਾਂਗਾ, ਮੇਰਾ ਇੰਨਾ ਜ਼ਿਆਦਾ ਸੋਹਣਾ ਘਰ, ਜ਼ਮੀਨ ਜਾਇਦਾਦ ਹਾਏ ਮੈਂ ਛੱਡ ਕੇ ਜਾਵਾਂਗਾ। ਇਹ ਬਹੁਤ ਵੱਡਾ, ਬਹੁਤ ਵੱਡਾ ਦੁੱਖ ਹੁੰਦਾ ਬੰਦੇ ਨੂੰ ਮਰਨ ਦਾ। ਜਿਵੇਂ ਮਹਾਰਾਜ ਕਹਿੰਦੇ ਨੇ, ਮਰਨ ਕਾਲ ਕਾ ਤਰਾਸ ਨਿਵਰੀਐ। ਸੋ ਗੁਰਮੁਖ ਪਿਆਰਿਓ, ਉਹਨਾਂ ਨੇ ਰਿਜ਼ਲਟ ਦਿੱਤਾ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਛ ਨਹੀਂ, ਕੁਛ ਨਹੀਂ। ਹਾਂ, ਕੰਮਕਾਰ ਆਪਾਂ ਨੂੰ ਕਰਨਾ ਚਾਹੀਦਾ, ਪਰ ਯਾਦ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਜੁੜੀ ਰਹਿਣੀ ਚਾਹੀਦੀ ਹੈ। ਵੱਡੇ ਵੱਡੇ ਅਮੀਰਾਂ ਦੇ ਇਹ ਮੂੰਹ ਤੋਂ ਬਚਨ ਸੁਣੇ ਨੇ, ਕਹਿਣ ਦਾ ਭਾਵ ਗੱਲਾਂ ਸੁਣੀਆਂ ਨੇ ਕਿ ਆਖਰ ਨੂੰ ਹਾਰ ਕੇ ਉਹਨਾਂ ਨੂੰ ਕਹਿਣਾ ਹੀ ਪੈਂਦਾ ਕਿ ਸਭ ਕੁਝ ਪਰਮਾਤਮਾ ਦੇ ਹੱਥ ਹੈ, ਪਰਮਾਤਮਾ ਦੇ ਹੱਥ ਹੈ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਨਾਲ ਜੁੜੇ ਹੀ ਰਹੋ, ਜੁੜੇ ਹੀ ਰਹੋ। ਵਾਰ-ਵਾਰ ਤੁਹਾਨੂੰ ਵੀਡੀਓ ਬਣਾ ਕੇ ਕਿਉਂ ਕਹਿੰਦੇ ਆ? ਕਿਉਂਕਿ ਤੁਹਾਡੇ ਅੰਦਰ ਯਾਦ ਬਣੀ ਰਹੇ, ਯਾਦ ਬਣੀ ਰਹੇ। ਜਿਵੇਂ ਮਾਂ ਪਿਓ ਕਹਿੰਦੇ ਨੇ ਕਿ ਬੱਚਿਓ ਪੜ੍ਹ ਲਓ, ਬੱਚਿਓ ਪੜ੍ਹ, ਤੁਹਾਡੇ ਕੰਮ ਆਵੇਗਾ, ਕੰਮ ਆਵੇਗਾ। ਇਸ ਤਰ੍ਹਾਂ ਬੱਚੇ ਟੋਕ ਟਕਾਈ ਤੋਂ ਪੜ੍ਹਦੇ ਵੀ ਨੇ ਔਰ ਖਿਆਲ ਰੱਖਦੇ ਨੇ ਆਪਦੇ ਪੜ੍ਹਾਈ ਦਾ। ਉਹਨਾਂ ਦੀ ਫਿਰ ਜਿਹੜਾ ਦਿਮਾਗ ਹੈ ਆਪਦੀ ਜ਼ਿੰਦਗੀ 'ਤੇ ਜਾਂਦਾ ਹੈ। ਇਸ ਤਰ੍ਹਾਂ ਹੀ ਵੀਡੀਓ ਬਣਾਉਣ ਦਾ ਮਤਲਬ ਇਹ ਹੁੰਦਾ ਕਿ ਵਾਰ-ਵਾਰ ਟੋਕ ਟਕਈਆ ਕਰੀਏ ਤਾਂ ਕਿ ਬੰਦਾ ਘੱਟੋ ਘੱਟ ਤੁਰਦਾ ਫਿਰਦਾ ਮੂਲ ਮੰਤਰ ਜਾਂ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਹਮੇਸ਼ਾ ਹੀ ਵਾਹਿਗੁਰੂ ਦੀ ਯਾਦ ਵਿੱਚ ਜੁੜੇ ਰਹੀਏ। ਇਸ ਕਰਕੇ ਵੀਡੀਓ ਪਾਈ ਜਾਂਦੀ ਹੈ। ਕਹਿਣ ਦਾ ਭਾਵ ਸੱਚ ਇਹ ਹੈ ਪਿਆਰਿਓ ਕਿ ਆਪਾਂ ਨੇ ਜਾਣਾ ਹੈ ਤੇ ਜਿਹੜੀਆਂ ਇਹ ਖੁਸ਼ੀਆਂ ਨੇ ਛੱਡ ਕੇ ਚਲਾ ਜਾਣਾ। ਅਸਲੀ ਖੁਸ਼ੀ, ਮਹਾਰਾਜ ਕਹਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਰ ਵਾਹਿਗੁਰੂ ਦੇ ਨਾਮ ਦੀ ਖੁਸ਼ੀ ਵਿੱਚ ਰਹਿਣ ਲੱਗ ਜਾਓ, ਬੜਾ ਹੀ ਆਨੰਦ ਆਵੇਗਾ ਗੁਰਮੁਖ ਪਿਆਰਿਓ। ਸੋ ਇਸ ਤਰ੍ਹਾਂ ਕਰਕੇ ਤੁਰਦੇ ਫਿਰਦੇ ਮੂਲ ਮੰਤਰ ਕਰ ਲਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰ ਦਿਆ ਕਰੋ, ਬਹੁਤ ਹੀ ਆਨੰਦ ਆਉਂਦਾ। ਕਦੇ ਕਦੇ ਬੈਠ ਕੇ ਆਨੰਦ ਨਹੀਂ ਆਉਂਦਾ, ਤੁਰਦੇ ਫਿਰਦੇ ਬੜਾ ਆਨੰਦ ਆਉਂਦਾ। ਇਸ ਆਨੰਦ ਨੂੰ ਮਾਣਿਆ ਕਰੋ ਤੁਸੀਂ। ਤੁਸੀਂ ਦੇਖਿਆ ਵੀ ਹੋਵੇਗਾ, ਕਦੇ ਕਦੇ ਆਟੋਮੈਟਿਕ ਤੁਹਾਡੇ ਅੰਦਰ ਸਿਮਰਨ ਚੱਲ ਪੈਂਦਾ, ਕਦੇ ਮੂਲ ਮੰਤਰ, ਕਦੇ ਜਪਜੀ ਸਾਹਿਬ, ਕਦੇ ਚੌਪਈ ਸਾਹਿਬ। ਕਹਿਣ ਦਾ ਭਾਵ ਕਦੇ ਵੀ ਮੂਲ ਮੰਤਰ ਨੂੰ ਛੱਡੋ ਨਾ, ਵਾਹਿਗੁਰੂ ਗੁਰਮੰਤਰ ਨੂੰ ਛੱਡੋ ਨਾ, ਸ਼ਬਦ ਨੂੰ ਛੱਡੋ ਨਾ। ਇਹ ਗੁਰੂ ਨਾਨਕ ਦੀ ਬਾਂਹ ਹੈ, ਇਹ ਗੁਰੂ ਦੀ ਬਾਂਹ ਹੈ, ਪਰਮਾਤਮਾ ਦਾ ਪਿਆਰ ਹੈ। ਗੁਰਮੁਖ ਪਿਆਰਿਓ, ਭੁੱਲੋ ਨਾ ਆਪਣੇ ਗੁਰੂ ਨੂੰ, ਯਾਦ ਰੱਖੋ, ਨਸ਼ੇ ਵਿੱਚ ਰਹੋ, ਗੁਰੂ ਦੇ ਨਸ਼ੇ ਵਿੱਚ, ਗੁਰੂ ਦੇ ਸ਼ਬਦ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।